ਸਾਰਿਆਂ ਨੂੰ ਪਤਾ ਹੀ ਹੈ, ਅ, ਸਾਡੀ ਜੋ ਇਲੈਕਸ਼ਨ ਦੀ ਤਿਆਰੀਆਂ ਸਾਰੇ ਆਲਮੋਸਟ ਮੁਕੰਮਲ ਹੋ ਚੁੱਕੀ ਹੈ। ਜਨਰਲ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਲਈ ਸਾਰੇ ਇਲੈਕਸ਼ਨ ਮਸ਼ੀਨਰੀਜ਼ ਜੋ ਹੈ ਉਹ ਸਾਰੇ ਤਿਆਰ ਹੈ। ਤੇ ਕੁਝ ਮੈਂ ਤੁਹਾਨੂੰ ਅ, ਸਾਡੀ ਜੋ ਅ, ਤਿਆਰੀਆਂ ਬਾਰੇ ਤੇ ਕੁਝ ਫਿਗਰਸ ਹੈ ਸਾਡੀ ਜੋ ਹੈ ਇਲੈਕਟਰਲ ਰੋਲ ਦੇ ਰਿਗਾਰਡਿੰਗ ਔਰ ਪੋਲਿੰਗ ਸਟੇਸ਼ਨ ਦੇ ਰਿਗਾਰਡਿੰਗ ਵਗੈਰਾ, ਤੋ ਉਹਦੇ ਤੁਹਾਨੂੰ ਪਹਿਲੇ ਮੈਂ ਤੁਹਾਨੂੰ ਦੱਸਾਂਗੇ, ਫਿਰ ਤੁਹਾਡੀ ਜੋ ਕੁਰੀਜ਼ ਹੈ, ਕੁਐਸਚਨਸ ਹੈ, ਕੋਈ ਵੀ ਸਵਾਲ ਹੈ, ਉਹਦੇ ਬਾਰੇ ਆਨਸਰ ਵੀ ਦਾਂਗੇ। ਅ, ਸਾਡੀ ਜੋ ਇਲੈਕਟਰਲ ਰੋਲ ਦੇ ਵਿੱਚ ਟੋਟਲ ਇਲੈਕਟਰਸ ਹੈ ਦੋ ਕਰੋੜ ਚੌਦਾਂ ਲੱਖ ਹੈ। ਉਹਦੇ ਵਿੱਚੋਂ ਇੱਕ ਕਰੋੜ ਬਾਰਾਂ ਲੱਖ ਮੇਲ ਵੋਟਰਸ ਹੈ ਤੇ ਇੱਕ ਕਰੋੜ ਦੋ ਲੱਖ ਦੇ ਆਸ-ਪਾਸ ਫੀਮੇਲ ਵੋਟਰਸ ਹੈ। ਔਰ ਸਰਵਿਸ ਵੋਟਰਸ, ਮਤਲਬ ਆਰਮੀ, ਡਿਫੈਂਸ ਪਰਸਨਲ ਵਗੈਰਾ ਦੀ ਜੋ ਵੋਟਰਸ ਹੈ ਟੋਟਲ, ਉਹ ਟੋਟਲ ਅਰਾਊਂਡ ਇੱਕ ਲੱਖ ਦੇ ਆਸ-ਪਾਸ ਹੈ। ਔਰ ਪਚਾਸੀ ਪਲੱਸ ਵੋਟਰਸ ਸਾਡੀ ਜੋ ਹੈ ਇੱਕ ਲੱਖ ਨੱਬੇ ਹਜ਼ਾਰ ਦੇ ਆਸ-ਪਾਸ ਹੈ। ਐਨ ਆਰ ਆਈ ਵੋਟਰਸ ਸੋਲਾਂ ਸੌ ਚੌਦਾਂ ਹੈ। P W D voters, person with disabilities voters, ਇੱਕ ਲੱਖ ਅਠਵੰਜਾ ਹਜ਼ਾਰ ਹੈ। ਪੋਲਿੰਗ ਸਟੇਸ਼ਨ ਸਾਡੀ ਜੋ ਹੈ ਟੋਟਲ ਚੌਵੀ ਹਜ਼ਾਰ ਚਾਰ ਸੌ ਇਕਵੰਜਾ ਹੈ ਤੇ ਪੋਲਿੰਗ ਸਟੇਸ਼ਨ ਲੋਕੇਸ਼ਨ ਚੌਦਾਂ ਹਜ਼ਾਰ ਚਾਰ ਸੌ ਸੱਤਰ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਇਸ ਵਾਰ ਅਸੀਂ ਜੋ ਨਵੀਂ ਵੋਟਰਸ ਹੈ ਅਠਾਰਾਂ ਤੋਂ ਉੱਨੀ ਵਾਲੇ, ਉਹਨਾਂ ਨੂੰ ਅਮ, ਕਾਫੀ ਕੋਸ਼ਿਸ਼ ਕੀਤਾ ਹੈ ਤੇ ਐਨਰੋਲਮੈਂਟ ਦੇ ਲਈ, ਤੋਂ ਅਪਰੋਕਸੀਮੇਟਲੀ ਪੰਜ ਲੱਖ ਅਠੱਤੀ ਹਜ਼ਾਰ ਸਾਡੀ ਨਵੀਂ ਵੋਟਰਸ ਹੈ, ਜੋ ਪਿਛਲੇ ਇਲੈਕਸ਼ਨ ਨਾਲੋਂ ਕਾਫੀ ਅ, ਜ਼ਿਆਦਾ ਹੈ। ਪਿਛਲੇ ਅਰਾਊਂਡ ਦੋ ਲੱਖ ਦੇ ਆਸ-ਪਾਸ ਅ, ਪਿਛਲੇ ਇਲੈਕਸ਼ਨ ਨਾਲੋਂ ਜ਼ਿਆਦਾ ਹੈ। ਸਾਡੀ ਜੋ ਵੋਟਰ ਫੋਟੋ ਆਇਡੈਂਟੀ ਕਾਰਡ ਹੈ, ਐਪਿਕ ਫੋਟੋ ਕਵਰੇਜ ਵਗੈਰਾ, ਉਹ ਸੌ ਪਰਸੈਂਟ ਹੈ ਇਲੈਕਟਰਲ ਰੋਲ ਦੇ ਵਿੱਚ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸੱਤ ਤਾਰੀਖ ਤੋਂ ਅ, ਸਾਡੀ ਜੋ ਨੋਮੀਨੇਸ਼ਨ ਹੈ ਉਹ ਸ਼ੁਰੂ ਹੋਈ ਸੀ ਤੇ ਤਿੰਨ ਸੌ ਉਣੰਜਾ ਕੈਂਡੀਡੇਟ ਹੈ ਕੱਲ ਤੱਕ। ਕੁਝ ਕੱਲ ਵਿਡਰੋਵਲ ਵੀ ਹੋਈ ਸੀ, ਅੱਜ ਵੀ ਵਿਡਰੋਵਲ ਦਾ ਅ, ਦਿਨ ਹੈ ਤੇ ਅੱਜ ਸ਼ਾਮ ਤੱਕ ਸਾਨੂੰ ਪਤਾ ਚੱਲੇਗਾ ਕਿੰਨੇ ਕੈਂਡੀਡੇਟਸ ਹੈ। ਤਾਂ ਤਿੰਨ ਸੌ ਉਣੰਜਾ ਕੈਂਡੀਡੇਟ ਅਜੇ ਤੱਕ ਸਾਡੀ ਜੋ ਕੰਟੈਸਟਿੰਗ ਅਰੀਨਾ ਦਾ ਵਿੱਚ ਹੈ ਤੇ ਅੱਜ ਸ਼ਾਮ ਤੱਕ ਹੋਰ ਵੀ ਵਿਡਰੋਵਲ ਹੋਣ ਦੀ ਸੰਭਾਵਨਾ ਹੈ ਤੇ ਉਸ ਤੋਂ ਬਾਅਦ ਸਾਡੀ ਜੋ ਫਾਈਨਲ ਲਿਸਟ ਆਫ ਕੈਂਡੀਡੇਟ ਹੈ ਉਹ ਫਾਈਨਲਾਈਜ਼ ਕੀਤੀ ਜਾਵੇਗੀ ਤੇ ਤੁਹਾਨੂੰ ਉਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਜਾਵੇਗੀ। ਹਾਂ, ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਲੈਕਸ਼ਨ ਦੀ ਜੋ ਤਿਆਰੀਆਂ ਉਹਦੇ ਵਿੱਚ ਐਕਸਪੈਂਡੀਚਰ ਮੋਨੀਟਰਿੰਗ ਵੀ ਬਹੁਤ ਵੱਡੀ ਰੋਲ ਨਿਭਾਉਂਦੀ ਹੈ। ਸਾਡੀ ਜੋ ਐਕਸਪੈਂਡੀਚਰ ਮੋਨੀਟਰਿੰਗ ਟੀਮਸ ਹੈ ਉਹ ਡਿਸਟ੍ਰਿਕਟਸ ਦੀ ਵੱਖਰੇ ਵੱਖਰੇ ਅਸੈਂਬਲੀ ਕਨਸਟੀਚੁਐਂਸੀ ਦੇ ਵਿੱਚ ਘੁੰਮ ਰਹੇ। ਸਾਡੀ ਫਲਾਈਂਗ ਸਕੁਆਡਸ ਹੈ, ਜਿਹਦੇ ਵਿੱਚ ਅਸੀਂ ਪੀਟੀ ਸੈਟ ਕੈਮਰਾ ਵੀ ਲਗਾਇਆ ਹੋਇਆ। ਉਹਦੀ ਜੋ ਸਿੱਧਾ ਫੀਡ ਮੈਨੂੰ ਇੱਥੇ ਸਟੇਟ ਹੈੱਡਕੁਆਟਰ ਤੇ ਮਿਲਦੇ ਹੈ ਤੇ ਉਹ ਡਿਸਟ੍ਰਿਕਟ ਹੈੱਡਕੁਆਟਰ ਤੇ ਵੀ ਜਾਂਦੀ ਹੈ। ਤੇ ਅਸੀਂ ਜਿੰਨੇ ਵੀ ਫੀਲਡ ਦੇ ਵਿੱਚ ਫੰਕਸ਼ਨ ਹੁੰਦੀ ਹੈ, ਰੈਲੀਜ਼ ਵਗੈਰਾ ਹੁੰਦੀ ਹੈ ਜਾਂ ਕੁਝ ਹੋਰ ਵੀ ਇਸ਼ੂਜ਼ ਹੁੰਦੀ ਹੈ, ਉਹ ਇੱਥੇ ਇਥੋਂ ਸਿੱਧਾ ਮੋਨੀਟਰਿੰਗ ਕਰਦੇ। ਤੇ ਅਸੀਂ ਜਿੰਨੇ ਵੀ ਐਕਟੀਵਿਟੀਜ਼ ਹੁਣ ਫੀਲਡ ਵਿੱਚ ਹੋ ਰਹੀ ਹੈ, ਉਹਦੀ ਪੂਰਾ ਨਿਗਰਾਨੀ ਰੱਖ ਰਹੇ। ਸਾਡੇ flying squad, static surveillance teams ਵਗੈਰਾ ਵੀ ਚੌਵੀ ਬਾਈ ਸੱਤ ਚੱਲ ਰਹੇ। ਅਸੀਂ ਕੁਝ ਚੈਕਿੰਗ ਵੀ ਕਰ ਰਹੇ। ਤੇ ਮੈਂ ਇਹ ਵੀ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਹਾਡੀ ਹੁਣ ਚੈਕਿੰਗ ਹੋ ਰਹੀ ਹੈ ਤਾਂ ਪੰਜਾਹ ਪੰਜਾਹ ਹਜ਼ਾਰ ਤੋਂ ਉੱਪਰ ਵਾਲੀ ਜੋ ਤੁਹਾਡੀ ਕੋਈ ਵੀ ਕੈਸ਼ ਵਗੈਰਾ ਤੁਸੀਂ ਕੈਰੀ ਕਰ ਰਹੇ ਹੋ, ਤਾਂ ਉਹਦੇ ਵਿੱਚ ਤੁਸੀਂ ਪ੍ਰੋਪਰ ਡਾਕੂਮੈਂਟ ਰੱਖੋ ਆਪਣੇ ਨਾਲ, ਤਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਆ ਜਾਏ, ਕਿਉਂਕਿ ਚੈਕਿੰਗ ਹੋਣੀ ਹੈ। ਪੰਜਾਹ ਹਜ਼ਾਰ ਤੋਂ ਵੱਧ ਵਾਲੀ ਜੋ ਵੀ ਅਮਾਉਂਟ ਹੈ, ਉਹਦੇ ਵਿੱਚ ਤੁਹਾਨੂੰ ਡਾਕੂਮੈਂਟ ਨਾਲ ਰੱਖਣਾ ਪਏਗਾ। ਇਨ ਕੇਸ ਤੁਹਾਨੂੰ ਕੋਈ ਡਿਸਪਿਊਟ ਹੈ, ਤੁਸੀਂ ਕੋਈ ਅਪੀਲ ਕਰਨਾ ਚਾਹੁੰਦੇ ਹੋ, ਤਾਂ ਸੀਈਓ ਜ਼ਿਲ੍ਹਾ ਪਰਿਸ਼ਦ ਏਡੀਸੀ ਡਿਵੈਲਪਮੈਂਟ ਦੇ ਅੰਦਰ ਇੱਕ ਟੀਮ, ਇੱਕ ਕਮੇਟੀ ਬਣੀ ਹੋਈ ਹੈ, ਉਹਦੇ ਵਿੱਚ ਤੁਸੀਂ ਅਪੀਲ ਕਰ ਸਕਦੇ ਹੋ। ਤਾਂ ਤੁਹਾਡੀ ਕੋਈ ਕੈਸ਼ ਕੋਈ ਸੀਜ਼ ਹੁਆ ਹੈ, ਉਹਨਾਂ ਬਾਰੇ ਤੁਹਾਨੂੰ ਕੋਈ ਇਤਰਾਜ਼ ਹੈ, ਤਾਂ ਉਹਦੇ ਤੁਹਾਡੀ ਇਤਰਾਜ਼ ਦਰਜ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਮੈਂ ਤੁਛ ਤੁਹਾਨੂੰ ਕੁਝ Election Commission of India the app ਬਾਰੇ ਵੀ ਦੱਸਣਾ ਚਾਹੁੰਦਾ ਹਾਂ। ਕੁਝ ਸੀ ਵਿਜਿਲ ਐਪ ਹੈ ਸਾਡੀ, ਜੋ ਹੈ model code of conduct the violation ਦੇ ਵਿੱਚ ਰਿਪੋਰਟਿੰਗ ਦੇ ਲਈ ਤੁਹਾਨੂੰ ਕਾਫੀ ਫਾਇਦੇਮੰਦ ਹੋਗਾ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਕੁਝ ਕਾਫੀ ਜਗ੍ਹਾ 'ਤੇ ਪੋਸਟਰਸ, ਬੈਨਰਸ ਵਗੈਰਾ ਵੀ ਲੱਗਤੇ ਹੈ, ਪਬਲਿਕ ਪ੍ਰਾਪਰਟੀ ਦੇ ਉੱਤੇ ਵੀ ਲੱਗਤੇ ਹੈ। ਤੇ ਕੋਈ ਰੈਲੀ ਜਾਂ ਕੋਈ ਵੀ ਪੋਲੀਟੀਕਲ ਮੀਟਿੰਗ ਜੋ ਵੀ ਜਾਂ ਕੋਈ ਲਾਊਡ ਸਪੀਕਰ ਦੀ ਵਾਇਲੇਸ਼ਨ, ਵਿਦਆਊਟ ਪਰਮਿਸ਼ਨ ਕੋਈ ਪੋਲੀਟੀਕਲ ਮੀਟਿੰਗ ਹੁੰਦੀ ਹੈ, ਉਹਦੇ ਬਾਰੇ ਵੀ ਰਿਪੋਰਟਿੰਗ ਵਾਸਤੇ ਸੀ ਵਿਜਿਲ ਐਪ ਹੈ। ਤੁਹਾਨੂੰ ਫੋਟੋ ਜਾਂ ਵੀਡੀਓ ਖਿੱਚ ਕੇ ਤੁਸੀਂ ਅਪਲੋਡ ਕਰ ਸਕਦੇ ਹੋ ਤੇ ਉਹਦੀ ਜੋ ਨਿਪਟਾਰਾ ਹੈ ਅਸੀਂ ਸੌ ਮਿੰਟ ਦੇ ਅੰਦਰ ਅੰਦਰ ਕਰਤੇ। ਤਾਂ ਤੁਸੀਂ ਡੈਫੀਨਿਟਲੀ ਇਹ ਸੀ ਵਿਜਿਲ ਐਪ ਨੂੰ ਡਾਊਨਲੋਡ ਕਰੋ। ਇਹ ਦੋਨੋਂ ਆਈਫੋਨ ਤੇ ਆਪਣੇ ਐਂਡਰੋਇਡ ਫੋਨ ਤੇ ਅਵੇਲੇਬਲ ਹੈ, ਤੇ ਉਹ ਡਾਊਨਲੋਡ ਕਰਕੇ ਤੁਸੀਂ ਇਹਦੀ ਜੋ ਹੈ ਪ੍ਰੋਪਰ ਵਰਤੋਂ ਕਰੋ। ਇਹ ਮੇਰੇ ਵੱਲੋਂ ਤੁਹਾਨੂੰ ਰਿਕੁਐਸਟ ਹੈ। ਉਸ ਤੋਂ ਇਲਾਵਾ ਸਾਕਸ਼ਮ ਐਪ ਹੈ, ਇਹ ਬੇਸਿਕਲੀ ਪੀਡਬਲਯੂਡੀ ਵੋਟਰਸ ਵਾਸਤੇ ਹੈ। ਇਨ ਕੇਸ ਉਹਨਾਂ ਨੂੰ ਕੋਈ ਵੋਲੰਟੀਅਰ ਵੀਲਚੇਅਰ ਵਗੈਰਾ ਪੋਲਿੰਗ ਸਟੇਸ਼ਨ ਤੇ ਚਾਹੀਦਾ, ਤਾਂ ਉਹ ਉਹਦੇ ਵਿੱਚ ਤੁਸੀਂ ਆਪਣੀ ਯੂਜ਼ ਕਰ ਸਕਦੇ ਹੋ, ਜੋ ਪੀਡਬਲਯੂਡੀ ਵੋਟਰਸ ਹੈ। ਤੇ ਉਸ ਤੋਂ ਹੋਮ ਵੋਟਿੰਗ ਵਾਸਤੇ ਵੀ ਇਹਦੀ ਯੂਜ਼ ਤੁਸੀਂ ਕਰ ਸਕਦੇ ਹੋ।
ਤੇ बीच में ਕੁਝ ਸਵਾਲ ਜੋ ਆਇਆ ਹੈ, ਉਹਦੇ ਬਾਰੇ ਵੀ ਮੈਂ ਦੱਸਣਾ ਕੋਈ ਤੁਹਾਨੂੰ ਰਿਪਲਾਈ ਦੇਣਾ ਚਾਹੁੰਦਾ ਹੂੰ। ਇੱਕ ਮਿਸਟਰ ਰਾਮ ਸਿੰਘ ਧਾਲੀਵਾਲ ਹੈ, ਉਹਨਾਂ ਨੇ ਪੁੱਛਾ ਹੈ ਕਿ one can make video while voting and is it allowed to carry mobile while voting? ਤੋ ਪੋਲਿੰਗ ਸਟੇਸ਼ਨ ਦੇ ਉੱਤੇ <coughs> ਮੋਬਾਈਲ ਕਿਸੇ ਨੂੰ ਵੀ ਅਲਾਉਡ ਨਹੀਂ ਹੈ, ਐਕਸੈਪਟ ਕਿ ਪ੍ਰੀਸਾਈਡਿੰਗ ਆਫੀਸਰ ਤੋਂ ਇਲਾਵਾ। ਤੋ ਇਸ ਕਰਕੇ ਕਿਸੇ ਵੋਟਰਸ ਨੂੰ ਆਪਣੇ ਵੀਡੀਓ ਬਣਾਉਣਾ ਪੂਰੀ ਤਰ੍ਹਾਂ ਮਨਾ ਹੈ। ਬੀਐਲਓ ਨੂੰ ਮਿਲੀਆਂ ਪਰਚੀਆਂ ਫੋਟੋ ਤੋਂ ਬਿਨਾਂ ਹਨ। ਤੋ ਪਰਚੀਆਂ ਮੈਂ ਬੇਸਿਕਲੀ ਅਸੀਂ ਹੁਣ ਵੋਟਰ ਆਇਡੈਂਟੀਟੀ ਆਇਡੈਂਟੀਫਿਕੇਸ਼ਨ ਜੋ ਸਲਿੱਪ ਹੈ, ਵੀ ਆਈ ਐਸ ਕਹਿੰਦੇ ਉਹਨਾਂ ਨੂੰ, ਤੇ ਵੋਟਰ ਗਾਈਡ ਜੋ ਹੈ ਉਹ ਅਸੀਂ ਵੰਡਣੇ ਜਾ ਰਹੇ ਹਾਂ। ਉਹਦੇ ਵਿੱਚ ਜੋ ਵੀ ਤੁਹਾਨੂੰ ਇਨਫੋਰਮੇਸ਼ਨਸ ਵੋਟਰ ਬਾਰੇ ਮਿਲੇਗਾ, ਉਹ ਅਸੀਂ ਇਮੀਡੀਏਟਲੀ ਵੰਡਣੇ ਜਾ ਰਹੇ, ਤਾਂ ਤੁਹਾਨੂੰ ਵੋਟਿੰਗ ਵਾਸਤੇ ਉਹ ਫਾਇਦੇਮੰਦ ਹੋਣਗੇ। ਤੋ ਕੋਈ ਇਹਦੇ ਵਿੱਚ ਕੋਈ ਤੁਹਾਨੂੰ ਕੰਪਲੇਨ ਵਗੈਰਾ ਹੈ ਤਾਂ ਡੈਫੀਨਿਟਲੀ ਆਪਣੇ ਡਿਸਟ੍ਰਿਕਟ ਇਲੈਕਸ਼ਨ ਆਫੀਸਰਸ ਦੀ ਜਾਂ ਬੀਐਲਓ ਦੀ ਜਾਣਕਾਰੀ ਦੇ ਵਿੱਚ ਲਾਓ, ਉਹਨਾਂ ਨੂੰ ਕੰਪਲੇਨ ਕਰੋ, ਤਾਂ ਅਸੀਂ ਇਮੀਡੀਏਟਲੀ ਉਹਦੀ ਜੋ ਹੈ ਨਿਪਟਾਰਾ ਅਸੀਂ ਕਰਾਂਗੇ। ਮਿਸਟਰ ਨਿਰਮਲ ਪੰਡੋਰੀ ਨੇ ਪੁੱਛਾ, ਕਿਸੇ ਕਰਮਚਾਰੀ ਜਗ੍ਹਾ ਤੇ ਰਿਟਰਨਿੰਗ ਆਫੀਸਰ ਦੀ ਮਨਜ਼ੂਰੀ ਨਾਲ ਉਮੀਦਵਾਰ ਆਪਣਾ ਫਲੈਕਸ ਬੋਰਡ ਲਗਾ ਸਕਦਾ ਹੈ ਕਿ ਨਹੀਂ? ਤੇ ਬੇਸਿਕਲੀ ਅਸੀਂ ਪਰਮਿਸ਼ਨ ਦਿੰਦੇ ਹੈ ਕੁਝ ਜੋ ਸਾਡੀ ਜੋ ਐਡਵਰਟਾਈਜ਼ਮੈਂਟ ਸਾਈਟ ਹੈ ਉੱਥੇ ਸਰਕਾਰੀ ਜਗ੍ਹਾ, ਮਤਲਬ ਜੋ ਓਨਲੀ ਐਡਵਰਟਾਈਜ਼ਮੈਂਟ ਸਾਈਟ ਜੋ ਅਸੀਂ ਆਲਰੇਡੀ ਕਿਸੇ ਏਜੰਸੀ ਨੂੰ ਦਿੱਤਾ ਹੈ, ਕਿਸੇ ਲਾਈਕ ਲੋਕਲ ਬੋਡੀਜ਼ ਵੀ ਦਿੱਤਾ ਹੈ ਜਾਂ ਸਰਕਾਰੀ ਵੀ ਹੈ, ਉਹ ਉੱਥੇ ਕਿ ਕਿਸੇ ਨੇ ਪਰਮਿਸ਼ਨ ਆਲਰੇਡੀ ਦਿੱਤਾ ਹੈ ਤਾਂ ਉਸ ਜਗ੍ਹਾ ਤੇ ਲਾ ਸਕਤਾ ਹੈ with permission only, without permission ਨਹੀਂ ਲਗਾ ਸਕਦੇ। ਮਿਸਟਰ ਪਰਵਿੰਦਰ ਸਿੰਘ ਡੇਰਾਬੱਸੀ ਤੋਂ ਪੁੱਛਿਆ, ਨਵਾਂ ਵੋਟਰ ਕਾਰਡ ਬਣਾਉਣ ਲਈ ਇੱਕ ਮਹੀਨਾ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ, ਪਰ ਹਲੇ ਤੱਕ ਚੋਣ ਟੀਮ ਦਾ ਕੋਈ ਰਿਪਲਾਈ ਨਹੀਂ ਦਿੱਤਾ। ਤੋ ਬੇਸਿਕਲੀ ਇੱਕ ਮਹੀਨੇ ਵਾਲੇ ਜੋ ਵੀ ਤੁਹਾਡੀ ਐਪਲੀਕੇਸ਼ਨ ਹੈ ਉਹ ਮਨਜ਼ੂਰ ਕੀਤਾ ਹੋਗਾ ਅਜੇ ਤੱਕ, ਤੇ ਫੋਟੋ ਤੁਹਾਨੂੰ ਜਲਦੀ, ਐਪਿਕ ਕਾਰਡ ਜੋ ਕਾਰਡ ਹੈ ਉਹ ਜਲਦੀ ਮਿਲ ਜਾਏਗੀ, ਕਿਉਂਕਿ ਤੁਸੀਂ ਲੇਟ ਐਪਲੀਕੇਸ਼ਨ ਦਿੱਤਾ ਹੈ, ਤਾਂ ਇਸ ਕਰਕੇ ਉਹਦੀ ਜੋ ਅਪਰੂਵਲ ਹੈ ਉਹ ਬਾਅਦ 'ਚ ਹੋਈ ਸੀ ਤੇ ਫੋਟੋ ਆਈਡੀ ਕਾਰਡ ਬਣਨ ਦਾ ਕੁਝ ਟਾਈਮ ਲੱਗਦਾ ਹੈ, ਤੇ ਪਰ ਤੁਹਾਨੂੰ ਇਲੈਕਸ਼ਨ ਤੋਂ ਪਹਿਲੇ, ਪੋਲਿੰਗ ਤੋਂ ਪਹਿਲੇ ਤੁਹਾਨੂੰ ਮਿਲ ਜਾਏਗਾ। ਤੋ ਇਹ ਸੀ ਕੁਝ ਕੁਐਸਚਨਸ ਜੋ ਮੇਰੇ ਕੋਲ ਅਜੇ ਤੱਕ ਆਇਆ ਹੈ। ਉਸ ਤੋਂ ਇਲਾਵਾ ਮੈਂ ਕੁਝ ਤੁਹਾਨੂੰ ਸਾਡੀ ਜੋ ਪੋਲਿੰਗ ਸਟੇਸ਼ਨ ਦੀ ਅਰੇਂਜਮੈਂਟ ਹੈ ਉਹਦੇ ਬਾਰੇ ਵੀ ਦੱਸਣਾ ਚਾਹੁੰਦਾ ਹਾਂ।
ਜਿਸ ਤਰ੍ਹਾਂ ਮੈਂਨੇ ਆਲਰੇਡੀ ਕਿਹਾ, ਸਾਡੇ ਕੋਲ ਚੌਵੀ ਹਜ਼ਾਰ ਚਾਰ ਸੌ ਇਕਵੰਜਾ ਪੋਲਿੰਗ ਸਟੇਸ਼ਨ ਹੈ ਤੇ ਚੌਦਾਂ ਹਜ਼ਾਰ ਦੇ ਆਸ-ਪਾਸ ਪੋਲਿੰਗ ਸਟੇਸ਼ਨ ਲੋਕੇਸ਼ਨਸ ਹੈ। ਉੱਥੇ ਅਸੀਂ ਪੂਰਾ ਇੰਤਜ਼ਾਮ ਤੁਹਾਡੇ ਵਾਸਤੇ ਕੀਤੀ ਹੋਈ ਹੈ। ਉੱਥੇ ਤੁਹਾਨੂੰ ਪਾਣੀ ਦਾ ਇੰਤਜ਼ਾਮ ਹੈ, ਛਬੀਲ ਵਗੈਰਾ ਦੀ ਇੰਤਜ਼ਾਮ ਹੋਗੀ, ਸ਼ੇਡ ਦਾ ਪੂਰਾ ਇੰਤਜ਼ਾਮ ਹੋਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੋਲਿੰਗ ਸਾਡੀ ਜੋ ਹੈ ਜੂਨ ਇੱਕ ਨੂੰ ਪੂਰੀ ਸਮਰ ਤੇ ਹੋਣੀ ਹੈ, ਪੀਕ ਸਮਰ ਤੇ ਹੋਣੀ ਹੈ। ਤੇ ਇਸ ਕਰਕੇ ਸਾਡੇ ਵੱਲੋਂ ਸਾਰੇ ਜੋ ਹੈ ਇੰਤਜ਼ਾਮ ਪੋਲਿੰਗ ਸਟੇਸ਼ਨ ਤੇ ਕੀਤੀ ਹੋਈ ਹੈ। ਤੇ ਤੁਹਾਨੂੰ ਬੇਨਤੀ ਹੈ ਕਿ ਜੂਨ ਇੱਕ ਨੂੰ ਤੁਸੀਂ ਡੈਫੀਨਿਟਲੀ ਪੋਲਿੰਗ ਸਟੇਸ਼ਨ ਤੇ ਜਾਓ, ਆਪਣੇ ਵੋਟ ਕਰੋ। ਇਹ ਮੇਰੀ ਵੱਲੋਂ ਔਰ ਸਾਡੀ ਜੋ ਪੂਰੀ ਇਲੈਕਸ਼ਨ ਟੀਮ ਹੈ ਉਹਨਾਂ ਦੇ ਵੱਲੋਂ ਤੁਹਾਨੂੰ ਰਿਕੁਐਸਟ ਹੈ। ਅਸੀਂ ਤੁਹਾਡੇ ਹੈਲਪ ਵਾਸਤੇ ਸਾਰੇ ਇੰਤਜ਼ਾਮ ਉੱਥੇ ਕੀਤੀ ਹੋਈ ਹੈ। ਤੇ ਕੁਝ ਤੁਹਾਨੂੰ ਹੋਰ ਵੀ ਕੁਝ ਚੀਜ਼ਾਂ ਜੋ ਹੈ ਸਾਡੇ ਵੱਲੋਂ ਇੰਤਜ਼ਾਮ ਹੈ, ਲਾਈਕ ਸਿਕਿਉਰਿਟੀ ਦਾ ਸਾਡੇ ਵੱਲੋਂ ਪੁਖਤਾ ਇੰਤਜ਼ਾਮ ਹੈ, ਕੁਝ ਪੰਜਾਬ ਪੁਲਿਸ ਦਾ ਜੋ ਫੋਰਸ ਲੱਗਦੀ ਹੈ, ਤੇ ਉਸ ਤੋਂ ਇਲਾਵਾ ਸਾਡੀ ਸੀ ਏ ਪੀ ਐਫ ਦਾ ਵੀ ਅਸੀਂ ਇਸ ਵਾਰ ਮੰਗਵਾਇਆ ਹੈ ਕਾਫੀ ਮਾਤਰਾ ਦੇ ਵਿੱਚ। ਜੋ ਵੀ ਰਿਕੁਆਇਰਮੈਂਟ ਹੈ ਸਾਨੂੰ ਮਿਲਾ ਹੈ ਤੇ ਅਸੀਂ ਉਹਨਾਂ ਦੀ ਪੂਰਾ ਇੰਤਜ਼ਾਮ ਕਰਾਂਗੇ। ਤੇ ਉਸ ਤੋਂ ਇਲਾਵਾ ਵੈਬਕਾਸਟਿੰਗ ਹੈ, ਕੁਝ ਜਗ੍ਹਾ ਤੇ ਅਸੀਂ ਮਾਈਕਰੋ ਆਬਜ਼ਰਵਰ ਵੀ ਮਾਈਕਰੋ ਆਬਜ਼ਰਵਰ ਦਾ ਵੀ ਇੰਤਜ਼ਾਮ ਕੀਤਾ ਹੈ। ਤੇ ਇਹ ਸਾਰੇ ਤੁਹਾਡੀ ਸਿਕਿਉਰਿਟੀ ਵਾਸਤੇ ਹੈ ਤੇ ਅਸੀਂ ਇਹਦੇ ਲਈ ਵਚਨਬੱਧ ਹੈ। ਤੇ ਮਿਸਟਰ ਰਜਵੰਤ ਕੌਰ ਹੈ, ਇਹਨਾਂ ਨੇ ਪੁੱਛਾ ਹੈ ਕਿ ਕਿਰਾਏ ਦੇ ਮਕਾਨ ਵਿੱਚ ਰਹਿਣ ਵਾਲੇ ਲੋਕਾਂ ਦੀਆਂ ਵੱਲੋਂ ਬੀਐਲਓ ਬਣਾਉਣ ਵੋਟ ਬਣਾਉਣਾ ਨਹੀਂ। ਕਿਰਾਏ ਤੇ ਮਕਾਨ ਤੇ ਰਹਿਣ ਦੇ ਵਾਸਤੇ ਕੋਈ ਸਪੈਸੀਫਿਕ ਇਸ ਤਰ੍ਹਾਂ ਦੀ ਮਨਾ ਤਾਂ ਨਹੀਂ ਹੈ। ਕਿਤੇ ਵੀ ਤੁਸੀਂ ਰਹਿ ਰਹੇ ਹੋ, ਪਿਛਲੇ ਛੇ ਮਹੀਨੇ ਦੇ ਵਿੱਚ ਉੱਥੇ ਰਹਿ ਰਹੇ ਹੋ, ਬੀਐਲਓ ਆ ਕੇ ਵੋਟ ਬਣਾਉਂਦਾ ਹੈ। ਤੁਸੀਂ ਤੁਹਾਨੂੰ ਆਰਡੀਨਰਲੀ ਰੈਜ਼ੀਡੈਂਟ ਹੋਣਾ ਚਾਹੀਦਾ, ਤਾਂ ਇਸ ਕਰਕੇ ਤੁਹਾਨੂੰ ਆਪਣੇ ਬੀਐਲਓ ਨੂੰ ਤੁਸੀਂ ਪਤਾ ਕਰ ਸਕਦੇ ਹੋ। ਉਸ ਤੋਂ ਬਾਅਦ ਬੀਐਲਓ ਨੂੰ ਕੰਟੈਕਟ ਕਰਕੇ ਤੁਹਾਡੀ ਐਪਲੀਕੇਸ਼ਨ ਫਾਰਮ 'ਚ ਉਹ ਦੇਣਗੇ ਤਾਂ ਵੋਟ ਬਣਾਏਂਗੇ, ਪਰ ਹੁਣ ਨਹੀਂ ਹੋ ਸਕਦਾ ਕਿਉਂਕਿ ਹੁਣ ਇਲੈਕਸ਼ਨ ਪ੍ਰੋਸੈਸ ਆਲਰੇਡੀ ਸ਼ੁਰੂ ਹੋ ਚੁੱਕੀ ਹੈ, ਨੋਟੀਫਿਕੇਸ਼ਨ ਆਲਰੇਡੀ ਸ਼ੁਰੂ ਹੋ ਚੁੱਕੀ ਹੈ। ਤਾਂ ਇਸ ਕਰਕੇ ਤੁਹਾਨੂੰ ਹੁਣ ਨਹੀਂ ਬਣਾ ਸਕਦੇ, ਅਗਲੇ ਇਲੈਕਸ਼ਨ ਦੇ ਵਿੱਚ ਤੁਸੀਂ ਵੋਟ ਕਰ ਸਕ ਕਰ ਪਾਏਗਾ। ਮਿਸਟਰ ਮੋਹਿਤ ਰਾਜਪੂਤ ਰਾਣਾ ਨੇ ਪੁੱਛਾ, ਇੱਕ ਸਿਆਸੀ ਪਾਰਟੀ ਗਾਰੰਟੀ ਕਾਰਡ ਵੰਡ ਰਹੀ ਹੈ, ਉਸ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਜਿਸ ਤਰ੍ਹਾਂ ਮੈਂਨੇ ਤੁਹਾਨੂੰ ਪਹਿਲੇ ਹੀ ਐਕਸਪਲੇਨ ਕੀਤਾ, ਇਸ ਤਰ੍ਹਾਂ ਦੀ ਕੋਈ ਗਾਰੰਟੀ ਕਾਰਡ ਡਿਸਟ੍ਰੀਬਿਊਟ ਕਰਨ ਦਾ ਮਾਡਲ ਕੋਡ ਆਫ ਕੰਡਕਟ the violation ਹੈ। ਤੋ ਇਸ ਕਰਕੇ ਤੁਹਾਨੂੰ ਸੀ ਵਿਜਿਲ ਐਪ ਤੇ ਜਿੱਥੇ ਵੀ ਤੁਸੀਂ ਇਹਨਾਂ ਦੀ ਇਸ ਤਰ੍ਹਾਂ ਦੀ ਵੰਡ ਹੋ ਰਹੀ ਹੈ, ਉਹਨਾਂ ਨੂੰ ਉੱਥੇ ਸੀ ਵਿਜਿਲ ਐਪ ਤੇ ਫੋਟੋ ਖਿੱਚ ਕੇ ਤੁਹਾਨੂੰ ਡਿਸ ਉੱਥੇ ਅਪਲੋਡ ਕਰਨਾ ਚਾਹੀਦਾ। ਸਾਡੀ ਜੋ ਟੀਮ ਹੈ ਉੱਥੇ ਪਹੁੰਚ ਜਾਏਗੀ ਤੇ ਸੌ ਮਿੰਟ ਦੇ ਅੰਦਰ ਅਸੀਂ ਕਾਰਵਾਈ ਇਨਸ਼ੋਰ ਕਰਦੇ ਹਾਂ।
ਤੇ ਕੁਝ ਹੋਰ ਵੀ ਹੈ, ਸਾਡੀ ਜੋ ਕੰਪਲੇਂਟ ਰਿਡਰੈਸਲ ਸਿਸਟਮ ਹੈ, ਉਹ ਅਸੀਂ ਚੌਵੀ ਇੰਟੂ ਸੱਤ ਹੁਣ ਵਰਕ ਕਰ ਰਹੇ। ਉੱਨੀ ਸੌ ਪੰਜਾਹ ਸਾਡੀ ਟੋਲ ਫ੍ਰੀ ਨੰਬਰ ਹੈ। ਤੁਹਾਨੂੰ ਕੋਈ ਵੀ ਡਾਊਟ ਹੈ, ਕੋਈ ਕੰਪਲੇਂਟ ਹੈ ਜਾਂ ਕੋਈ ਡਾਊਟ ਹੈ ਇਲੈਕਸ਼ਨ ਵੋਟਿੰਗ ਕਿਸ ਤਰ੍ਹਾਂ ਕਰਨੀ ਹੈ, ਜਾਂ ਕੋਈ ਤੁਹਾਡੇ ਫੋਟੋ ਆਈਡੈਂਟੀਟੀ ਕਾਰਡ ਨਹੀਂ ਮਿਲੀ ਹੈ, ਜਾਂ ਕੋਈ ਵੀ ਡਾਊਟ ਹੈ, ਉਹ ਉੱਨੀ ਸੌ ਪੰਜਾਹ ਸਾਡੀ ਟੋਲ ਫ੍ਰੀ ਨੰਬਰ ਹੈ, ਉਹਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਤੁਹਾਡੀ ਚੌਵੀ ਇੰਟੂ ਸੱਤ ਹੁਣ ਅਵੇਲੇਬਲ ਹੈ, ਤੁਹਾਨੂੰ ਕੋਈ ਇਸ਼ੂ ਨਹੀਂ ਹੈਗੀ। ਉਸ ਤੋਂ ਇਲਾਵਾ ਕੋਈ ਵੀ ਕੰਪਲੇਂਟ ਹੈ, ਜਿਸ ਤਰ੍ਹਾਂ ਇੱਕ ਤਾਂ ਮੈਂਨੇ ਪਹਿਲੇ ਹੀ ਕਹਾ ਹੈ ਕਿ ਸੀ ਵਿਜਿਲ ਐਪ ਹੈ, ਵੋਟਰ ਹੈਲਪਲਾਈਨ ਐਪ ਹੈ ਤੇ ਸਕਸ਼ਮ ਐਪ ਹੈ, ਇਸ ਤਰ੍ਹਾਂ ਦੀ ਕਾਫੀ ਜੋ ਐਪ ਹੈ ਉਹ ਅਸੀਂ ਬਣਾਇਆ ਹੈ, ਤੁਹਾਡੇ ਵਾਸਤੇ ਹੀ ਹੈ। ਤੋ ਕੋਈ ਵੀ ਤੁਹਾਨੂੰ ਇਹਦੇ ਵਿੱਚ ਕਿਸੇ ਪਰਪਸ ਵਾਸਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਮਿਸਟਰ ਸ਼ਿਵ ਕੁਮਾਰ ਨੇ ਪੁੱਛਾ, ਧਾਰਮਿਕ ਭਜਨਾਂ ਵਿੱਚ ਅੱਜਕੱਲ੍ਹ ਇੱਕ ਸਿਆਸੀ ਪਾਰਟੀ ਦੀ ਗੁਣਗਾਨ ਕੀਤੇ ਜਾ ਰਹੇ ਹਨ, ਕੀ ਉਹਨਾਂ ਤੇ ਕੋਈ ਕਾਰਵਾਈ ਹੋਵੇਗੀ? ਡੈਫੀਨਿਟਲੀ ਹੋਵੇਗੀ, ਕਿਉਂਕਿ ਰਿਲੀਜੀਅਸ ਜੋ ਹੈ, ਰਿਲੀਜੀਅਸ ਕੋਈ ਵੀ ਰਿਲੀਜੀਅਸ ਚੀਜ਼ਾਂ ਜੋ ਹੈ ਉਹ ਇਲੈਕਸ਼ਨ ਜਾਂ ਪੋਲੀਟੀਕਲ ਪਾਰਟੀ ਜਾਂ ਕੈਂਡੀਡੇਟ ਵਾਸਤੇ ਔਨ ਰਿਲੀਜੀਅਸ ਗਰਾਊਂਡ ਕਿਸੇ ਵੀ ਵੋਟ ਮੰਗ ਨਹੀਂ ਸਕਦੇ। ਤੋ ਇਸ ਕਰਕੇ ਤੁਹਾਨੂੰ ਲੱਗ ਰਿਹਾ ਹੈ ਕਿ ਕਿਸੇ ਨੇ ਇਸ ਤਰ੍ਹਾਂ ਦੀ ਵਾਇਲੇਸ਼ਨ ਕਰ ਰਿਹਾ ਹੈ, ਤੁਸੀਂ ਡੈਫੀਨਿਟਲੀ ਸਾਡੀ ਸੀ ਵਿਜਿਲ ਐਪ ਹੈ, ਉਹਦੇ ਵਿੱਚ ਫੋਟੋ ਖਿੱਚ ਕੇ ਜਾਂ ਵੀਡੀਓ ਖਿੱਚ ਕੇ ਤੁਸੀਂ ਅਪਲੋਡ ਕਰੋਗੇ, ਸਾਡੇ ਵੱਲੋਂ ਸੌ ਮਿੰਟ ਦੇ ਅੰਦਰ ਅੰਦਰ ਅਸੀਂ ਕਾਰਵਾਈ ਕਰਾਂਗੇ। ਤੋ ਮੈਂ ਵਹੀ ਤੁਹਾਨੂੰ ਕਹਿ ਰਿਹਾ ਸੀ, ਇੱਕ ਤਾਂ ਸਾਡੀ ਜੋ ਐਕਸਪੈਂਡੀਚਰ ਮੋਨੀਟਰਿੰਗ ਟੀਮ ਵੱਲੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜੋ ਸੀਜ਼ਰ ਕੀਤੀ ਹੈ, ਜੋ ਸਭ ਤੋਂ ਵੱਧ ਸੀਜ਼ਰ ਹੈ ਇਸ ਇਸ ਇਲੈਕਸ਼ਨ ਦੇ ਵਿੱਚ ਹੋਇਆ, that is around ਸੱਤ ਸੌ ਕਰੋੜ ਤੋਂ ਉੱਪਰ ਹੋ ਚੁੱਕਿਆ ਹੈ ਹੁਣ। ਉਹਦੇ ਵਿੱਚ ਬੇਸਿਕਲੀ ਨੱਬੇ ਪਚਾਨਵੇਂ ਪਰਸੈਂਟ ਡਰੱਗਸ ਹੈ, ਤੇ ਉਸ ਤੋਂ ਇਲਾਵਾ ਕੁਝ ਪ੍ਰੈਸ਼ੀਅਸ ਮੈਟਲਸ ਵੀ ਹੈ, ਕੈਸ਼ ਵੀ ਹੈ, ਲਿਕਰ ਵੀ ਹੈ। ਤੋ ਸਾਡੇ ਵੱਲੋਂ, ਟੀਮ ਵੱਲੋਂ ਹੁਣ ਹੋਰ ਸਟ੍ਰਿਕਟ ਵਿਜਿਲ ਨਾਲ, ਹੁਣ ਸਿਰਫ ਚੌਦਾਂ ਦਿਨ ਰਹਿ ਗਿਆ ਇਲੈਕਸ਼ਨ ਦੇ ਵਾਸਤੇ, ਤੋ ਉਸ ਚੌਦਾਂ ਦਿਨ ਪੂਰੀ ਅਸੀਂ ਨਿਗਰਾਨੀ ਰੱਖਾਂਗੇ ਤਾਂ ਕਿ ਕੋਈ ਵੀ ਡਿਸਟ੍ਰੀਬਿਊਸ਼ਨ ਹੈ ਮਨੀ ਮਟੀਰੀਅਲ ਦਾ, ਇਹ ਨਾ ਹੋ ਜਾਵੇ। ਮਿਸਟਰ ਪਵਨੀਤ ਸਿੰਘ ਬਨੂੜ ਤੋਂ ਪੁੱਛਾ, ਜੇਕਰ ਪੰਜਾਹ ਹਜ਼ਾਰ ਰੁਪਏ ਤੋਂ ਜ਼ਿਆਦਾ ਨਾਲ ਲੈ ਕੇ ਜਾਣਾ ਹੈ ਤਾਂ ਉਸ ਲਈ ਕੀ ਨਿਯਮ ਹਨ? ਦੇਖੋ, ਜਿਸ ਤਰ੍ਹਾਂ ਮੈਂਨੇ ਪਹਿਲੇ ਹੀ ਐਕਸਪਲੇਨ ਕੀਤਾ ਹੈ ਕਿ ਪੰਜਾਹ ਹਜ਼ਾਰ ਤੋਂ ਵੱਧ ਵਾਲੀ ਜੋ ਵੀ ਤੁਸੀਂ ਪੈਸਾ ਕੈਰੀ ਕਰ ਰਹੇ ਹੋ, ਉਹਦੇ ਲਈ ਪ੍ਰੋਪਰ ਡਾਕੂਮੈਂਟ ਹੋਣਾ ਚਾਹੀਦਾ। ਇਨ ਕੇਸ ਪ੍ਰੋਪਰ ਡਾਕੂਮੈਂਟ ਤੋਂ ਬਾਅਦ ਵੀ ਕਿਸੇ ਨੇ ਤੁਹਾਨੂੰ ਤੁਹਾਡੀ ਸੀਜ਼ਰ ਹੁੰਦੀ ਹੈ ਤਾਂ ਉਸ ਵਾਸਤੇ ਇੱਕ ਅਪੀਲ ਪ੍ਰੋਵੀਜ਼ਨ ਹੈ। ਤੁਸੀਂ ਏਡੀਸੀ ਡੀ ਜਾਂ ਸੀਈਓ ਜ਼ਿਲ੍ਹਾ ਪਰਿਸ਼ਦ ਹੈ ਤੁਹਾਡੀ, ਉਹਨਾਂ ਦੇ ਕੋਲ ਅਪੀਲ ਕਰ ਸਕਦੇ ਹੋ। ਉਹ ਤੁਹਾਡੀ ਜੋ ਅਪੀਲ ਦਾ ਨਿਪਟਾਰਾ ਹੈ, ਉਹ ਚੌਵੀ ਆਵਰ ਦੇ ਅੰਦਰ ਅੰਦਰ ਉਹਨਾਂ ਨੂੰ ਕਰਨਾ ਪੈਂਦਾ ਹੈ। ਤੋ ਇਹਦੇ ਵਿੱਚ ਕੋਈ ਵੀ ਡਿਸਪਿਊਟ ਹੈ, ਉਹ ਡਿਸਪਿਊਟ ਰੈਜ਼ੋਲੂਸ਼ਨ ਮੈਕੈਨਿਜ਼ਮ ਵੀ ਅਸੀਂ ਬਣਾਇਆ ਹੈ। ਤੋ ਪੰਜਾਹ ਹਜ਼ਾਰ ਰੁਪਏ ਤੋਂ ਵੱਧ ਵਾਲੀ ਕੈਰੀ ਕਰਨ ਦੇ ਲਈ ਤੁਹਾਨੂੰ ਪ੍ਰੋਪਰ ਡਾਕੂਮੈਂਟ ਕੈਰੀ ਕਰਨਾ ਪਏਗਾ, ਇਹੀ ਹੈ ਮੇਰੀ ਰਿਕੁਐਸਟ।
ਮਿਸਟਰ ਅਵਤਾਰ ਸਿੰਘ ਨੇ ਪੁੱਛਿਆ, ਕੋਈ ਸਵਾਲ ਨਹੀਂ, ਜਾਣਕਾਰੀ ਦੇਣੇ ਹਨ। ਲੇਡੀ ਸਟਾਫ ਦੀ ਡਿਊਟੀ ਨੇੜੇ ਲਾਉਣ ਲਈ ਬਹੁਤ ਬਹੁਤ ਧੰਨਵਾਦ। ਤੋ ਇਹ ਸਾਡੀ ਇੱਕ ਇਸ ਵਾਰ ਕੋਸ਼ਿਸ਼ ਹੈ ਕਿ ਜੋ ਲੇਡੀ ਸਾਡੀ ਪੋਲਿੰਗ ਸਟਾਫ ਹੈ, ਉਹ ਅਤੇ ਸਭ ਤੋਂ ਨੇੜੇ ਜੋ ਪੋਲਿੰਗ ਸਟੇਸ਼ਨ ਹੈ ਉੱਥੇ ਲਗਾਏ ਜਾਏ। ਇਹ ਇਲੈਕਸ਼ਨ ਕਮਿਸ਼ਨ ਦਾ ਵੀ ਹਦਾਇਤਾਂ ਹੈ, ਤਾਂ ਇਸ ਕਰਕੇ ਅਸੀਂ ਇਹ ਇਨਸ਼ੋਰ ਕਰ ਰਹੇ। ਫਿਰ ਕੁਝ ਮੈਂ ਤੁਹਾਡੀ ਪੋਲਿੰਗ ਸਟਾਫ ਵਾਸਤੇ ਵੀ ਕੁਝ ਫੈਸਿਲਿਟੀਜ਼ ਅਸੀਂ ਜੋ ਪ੍ਰੋਵਾਈਡ ਕਰ ਰਹੇ, ਉਹਦੇ ਬਾਰੇ ਵੀ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪੋਲੇ ਇਸ ਵਾਰ ਕਾਫੀ ਪੀਕ ਸਮਰ ਦੇ ਵਿੱਚ ਪੋਲਿੰਗ ਹੋ ਰਹੀ ਹੈ, ਤੋ ਇਸ ਕਰਕੇ ਅਸੀਂ ਪੋਲਿੰਗ ਸਟਾਫ ਦੀ ਜੋ ਫੈਸਿਲਿਟੀ ਹੈ ਉਹਦੇ ਲਈ ਕਾਫੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਨੂੰ ਇੱਕ ਤੋਂ ਲੇਡੀਜ਼ ਵਾਸਤੇ ਉਹਨਾਂ ਨੂੰ ਸਭ ਤੋਂ ਨੇੜੇ ਲਗਾ ਰਹੇ। ਕੁਝ ਪੀਡਬਲਯੂਡੀ ਪੋਲਿੰਗ ਸਟਾਫ ਹੈ, ਉਹਨਾਂ ਨੂੰ ਵੀ ਅਸੀਂ ਸਭ ਤੋਂ ਨੇੜੇ, ਜਾਂ ਉਹਨਾਂ ਨੂੰ ਕੋਈ ਕ੍ਰਿਟੀਕਲ ਡਿਸੀਜ਼ਡ ਪੋਲਿੰਗ ਸਟਾਫ ਹੈ ਜਾਂ ਪੀਡਬਲਯੂਡੀ ਵੋਟਰਸ ਹੈ, ਉਹਨਾਂ ਨੂੰ ਉਹਨਾਂ ਦੇ ਆਪਣੇ ਪਰਸਨਲ ਰਿਕੁਐਸਟ ਦੇ ਉੱਤੇ ਵੀ ਐਕਸੈਂਪਸ਼ਨ ਦੇ ਰਹੇ। ਤੇ ਉਸ ਤੋਂ ਇਲਾਵਾ ਉਹਨਾਂ ਦੀ ਜੋ ਜਿੰਨੇ ਵੀ ਉੱਥੇ ਪੋਲਿੰਗ ਸਟੇਸ਼ਨ ਦੀ ਉਹਨਾਂ ਦੀ ਸਟੇ ਹੈ, ਉਹ ਵੀ ਅਸੀਂ ਕੰਫਰਟ ਕੰਫਰਟੇਬਲ ਕੀਤਾ ਹੈ। ਉਹਨਾਂ ਦੀ ਟਰਾਂਸਪੋਰਟ ਵਾਸਤੇ ਵੀ ਅਸੀਂ ਅਰੇਂਜਮੈਂਟ ਕੀਤਾ ਹੈ। ਤੋ ਇਸ ਤਰ੍ਹਾਂ ਦੀ ਕਾਫੀ polling polling staff welfare measures ਅਸੀਂ ਲੈ ਰਹੇ ਹਾਂ, ਤੇ ਇਸ ਕਰਕੇ ਅਸੀਂ ਇਹੀ ਐਕਸਪੈਕਟ ਕਰ ਰਹੇ ਕਿ ਇਸ ਵਾਰ ਜੋ ਲੋਕਾਂ ਦੀ ਹੁਣ ਮਤਲਬ ਹੁੰਗਾਰਾ ਹੈ, ਉਹ ਮਤਲਬ VOTING ਵਾਸਤੇ ਜ਼ਿਆਦਾ ਆਵੇਗੀ। ਕੁਝ ਹੋਰ ਵੀ ਕੁਐਰੀਜ਼ ਜੋ ਆਇਆ ਹੈ, ਉਹ ਹੈ ਕਿ ਨਵੀਆਂ ਵੋਟਰਾਂ ਇਸ ਵਾਰ ਕਿੰਨੀਆਂ ਬਣੀਆਂ ਹਨ। ਤੋ ਜਿਸ ਤਰ੍ਹਾਂ ਮੈਂਨੇ ਪਹਿਲੇ ਐਕਸਪਲੇਨ ਕੀਤਾ ਹੈ, ਇਸ ਵਾਰ ਸਾਡੀ ਜੋ ਨਵੀਂ ਵੋਟਰਸ ਹੈ ਅਠਾਰਾਂ ਉੱਨੀ ਏਜ ਵਾਲੇ, ਉਹ ਅਪਰੋਕਸੀਮੇਟਲੀ ਪੰਜ ਲੱਖ ਅਠੱਤੀ ਹਜ਼ਾਰ ਹੈ, ਵਿੱਚ ਸਭ ਤੋਂ ਹਾਈਐਸਟ ਸਾਡੀ ਅਠਾਰਾਂ ਉੱਨੀ ਏਜ ਵਾਲੇ ਵੋਟਰਸ ਦੀ ਇਸ ਵਾਰ ਹੈ। ਕੰਪੇਅਰ ਟੂ ਲਾਸਟ ਇਲੈਕਸ਼ਨ ਦੋ ਲੱਖ ਹੋਰ ਵਧ ਗਿਆ। ਮਿਸਟਰ ਪ੍ਰੇਮ ਸਿੰਘ ਨੇ ਪੁੱਛਿਆ, ਜੇਕਰ ਕੋਈ ਸਰਕਾਰੀ ਮੁਲਾਜ਼ਮ ਕਿਸੇ ਸਿਆਸੀ ਪਾਰਟੀ ਦੀ ਮਦਦ ਕਰਦਾ ਹੈ ਤਾਂ ਉਸ ਉੱਤੇ ਕੀ ਕਾਰਵਾਈ ਹੋਗੀ? ਦੇਖੋ, ਇਹਦੇ ਵਿੱਚ ਕਲੀਅਰ ਕੱਟ ਇੰਸਟਰਕਸ਼ਨ ਹੈ ਔਰ ਐਕਟ ਔਰ ਰੂਲਸ ਹੈ, ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਹੈ, ਉਹਦੇ ਵਿੱਚ ਕਲੀਅਰ ਕੱਟ ਪ੍ਰੋਵੀਜ਼ਨ ਹੈ ਕਿ ਕਿਸੇ ਵੀ ਸਰਕਾਰ ਸਰਕਾਰੀ ਮੁਲਾਜ਼ਮ ਜੋ ਹੈ ਉਹ ਕਿਸੇ ਸੀ ਪੋਲੀਟੀਕਲ ਪਾਰਟੀ ਜਾਂ ਪੋਲੀਟੀਕਲ ਫੰਕਸ਼ਨ ਜਾਂ ਕਿਸੇ ਵੀ ਪੋਲੀਟੀਕਲ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕਰਦਾ ਹੈ ਤੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੁੰਦਾ ਹੈ, ਤੇ ਉਹਦੇ ਐਫ ਆਈ ਆਰ ਦੇ ਪ੍ਰੋਵੀਜ਼ਨ ਦੇ ਮੁਤਾਬਿਕ ਉਹਨਾਂ ਦੀ ਕਾਰਵਾਈ, ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ ਦੇ ਮੁਤਾਬਿਕ ਉਹਨਾਂ ਦੇ ਖਿਲਾਫ ਕਾਰਵਾਈ ਹੋਗੀ, ਡੈਫੀਨਿਟਲੀ ਹੋਗੀ। ਇਸ ਤਰ੍ਹਾਂ ਦੀ ਕੋਈ ਵੀ ਤੁਹਾਡੇ ਨੋਟਿਸ ਵਿੱਚ ਲਾਂਦੀ ਹੈ ਲਾਇਆ ਤੁਹਾਡੇ ਨੋਟਿਸ ਵਿੱਚ ਆਉਂਦੀ ਹੈ ਤਾਂ ਡੈਫੀਨਿਟਲੀ ਉਹਨਾਂ ਦੇ ਖਿਲਾਫ ਤੁਸੀਂ ਕਾਰਵਾਈ ਦਰ ਮਤਲਬ ਕੰਪਲੇਨ ਦਰਜ ਕਰੋ, ਜਾਂ ਤਾਂ ਸੀ ਵਿਜਿਲ ਤੇ ਦਰਜ ਕਰੋ ਜਾਂ ਐਨ ਜੀ ਐਸ ਪੀ ਸਾਡੇ ਪੋਰਟਲ ਹੈ ਉਹਦੇ ਵਿੱਚ ਦਰਜ ਕਰੋ, ਜਾਂ ਤੁਸੀਂ ਫਿਜ਼ੀਕਲੀ ਵੀ ਕੰਪਲੇਂਟ ਉਹਦੇ ਖਿਲਾਫ ਜੋ ਤੁਸੀਂ ਦੇ ਸਕਦੇ, ਅਸੀਂ ਡੈਫੀਨਿਟਲੀ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਤੋ ਇਸ ਤਰ੍ਹਾਂ ਦੀ ਜਿਸ ਤਰ੍ਹਾਂ ਮੈਂਨੇ ਐਕਸਪਲੇਨ ਕੀਤਾ ਹੈ, ਤਾਂ ਸਾਡੇ ਜੋ ਪੂਰਾ ਇਲੈਕਸ਼ਨ ਮਸ਼ੀਨਰੀਜ਼ ਹੈ, ਤੇਰਾਂ ਪਾਰਲੀਮੈਂਟਰੀ ਕਨਸਟੀਟੂਐਂਸੀ ਹੈ ਤੇ ਉਹਦੇ ਰਿਟਰਨਿੰਗ ਆਫੀਸਰ ਕੰਸਰਨਡ ਡੀਸੀਜ਼ ਹੈ, ਉਹਨਾਂ ਦੇ ਵੱਲੋਂ ਵੀ, ਉਹਨਾਂ ਦੇ ਟੀਮ ਵੱਲੋਂ ਵੀ ਸਾਡੇ ਜੋ ਇਲੈਕਸ਼ਨ ਵਾਸਤੇ ਪੂਰੀ ਤਿਆਰੀਆਂ ਹੈ। ਓਨਲੀ ਤੁਹਾਡੇ ਇੰਤਜ਼ਾਰ ਹੈ ਪੋਲਿੰਗ ਸਟੇਸ਼ਨ ਦੇ ਉੱਤੇ। ਤੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਤੁਸੀਂ ਪੋਲਿੰਗ ਸਟੇਸ਼ਨ ਤੇ ਜੂਨ ਇੱਕ ਨੂੰ ਡੈਫੀਨਿਟਲੀ ਆਓ। ਪੋਲਿੰਗ ਟਾਈਮ ਸਵੇਰੇ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਰਹੇਗਾ ਤੇ ਅਸੀਂ ਛੇ ਵਜੇ ਤੱਕ ਜਿੰਨੇ ਵੀ ਕੋਈ ਵੀ ਵੋਟਰ ਆਪਣੇ ਲਾਈਨ 'ਚ ਲੱਗੇਗਾ, ਉਹਨਾਂ ਨੂੰ VOTING ਕਰਨ ਦੀ ਮੌਕਾ ਮਿਲੇਗਾ। ਪਰ ਮੈਨੂੰ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਤੁਸੀਂ ਸਵੇਰੇ ਹੀ ਪੋਲਿੰਗ ਸਟੇਸ਼ਨ ਤੇ ਆ ਕੇ ਵੋਟ ਕਰੋ। ਇੱਕ ਸਵਾਲ ਹੋ ਰਿਹਾ ਹੈ, ਪਹਿਲੀ ਵਾਰ ਵੋਟ ਪਾਉਣ ਵਾਲੇ ਨੌਜਵਾਨ ਨੂੰ ਕੋਈ ਨਾ ਕੋਈ ਤੋਹਫਾ ਦਿੱਤਾ ਜਾਵੇ। ਤੋ ਬੇਸਿਕਲੀ ਸਾਡੇ ਜੋ ਨਵੀਂ ਵੋਟਰਸ ਹੈ, ਉਹ ਸਾਡੇ ਲਈ ਬਹੁਤ ਅਹਿਮ ਹੈ ਤੇ ਉਹਨਾਂ ਦੇ ਲਈ ਅਸੀਂ ਕਾਫੀ ਕਾਫੀ ਜਗ੍ਹਾ ਤੇ ਉਹਨਾਂ ਨੂੰ ਪ੍ਰਮਾਣ ਪੱਤਰ ਵਗੈਰਾ ਦੇ ਰਹੇ। ਡੀਸੀਸ ਉਹਨਾਂ ਨੂੰ welcome ਕਰਨ ਦੇ ਲਈ ਵੀ ਅਸੀਂ ਕਾਫੀ ਇੰਤਜ਼ਾਮ ਕੀਤੀ ਹੋਈ ਹੈ। ਤੁਹਾਨੂੰ ਪੋਲਿੰਗ ਸਟੇਸ਼ਨ ਤੇ ਜਾ ਕੇ ਹੀ ਪਤਾ ਚੱਲੇਗਾ। ਤੋ ਨਵੀਂ ਵੋਟਰਸ ਨੂੰ ਅਸੀਂ ਡੈਫੀਨਿਟਲੀ ਤਰਜੀਹ ਦੇ ਰਹੇ। ਤੇ ਉਸ ਤੋਂ ਇਲਾਵਾ ਸਾਡੀ ਜੋ ਪਚਾਸੀ ਪਲੱਸ ਵੋਟਰਸ ਹੈ ਜਾਂ ਪੀਡਬਲਯੂਡੀ ਵੋਟਰਸ ਹੈ, ਉਹਨਾਂ ਉਹ ਵੀ ਸਾਡੇ ਲਈ ਬਹੁਤ ਇੰਪੋਰਟੈਂਟ ਹੈ। ਤੋ ਅਸੀਂ ਉਹਨਾਂ ਨੂੰ ਇਸ ਵਾਰ ਹੋਮ VOTING ਦਾ ਇੱਕ ਪ੍ਰੋਵੀਜ਼ਨ ਦਿੱਤਾ ਹੈ। ਇਨ ਕੇਸ ਕਿਸੇ ਨੂੰ ਹੋਮ ਘਰ ਤੇ ਹੀ ਜਾ ਕੇ, ਘਰ ਤੇ ਬੈਠ ਕੇ ਵੋਟ ਕਰਨਾ ਹੈ, ਤਾਂ ਉਹਨਾਂ ਨੂੰ ਇੱਕ ਉਹਦੀ ਐਪਲੀਕੇਸ਼ਨ ਦੇਣਾ ਪਏਗਾ। ਪੋਸਟਲ ਬੈਲਟ ਉਹਨਾਂ ਨੂੰ ਘਰ ਤੇ ਮੁਹੱਈਆ ਕੀਤੀ ਜਾਵੇਗੀ। ਸਾਡੀ ਟੀਮ ਘਰ 'ਤੇ ਆਏਗਾ ਤੇ ਉਹਨਾਂ ਨੂੰ ਅਸੀਂ ਡੈਫੀਨਿਟਲੀ ਉਹਨਾਂ ਦੇ ਸਹੂਲਤ ਵਾਸਤੇ ਇਹ ਪ੍ਰੋਵੀਜ਼ਨ ਕੀਤੀ ਹੈ ਤੇ ਇਹਦੀ ਵੀ ਤੁਸੀਂ ਡੈਫੀਨਿਟਲੀ ਇਹਦੀ ਵੀ ਫਾਇਦਾ ਉਠਾਓ। ललित कुमार ने पूछा है, application for transfer of vote submitted online, ਪਰ ਹਾਲੇ ਕੋਈ ਰਿਪਲਾਈ ਨਹੀਂ ਆਇਆ, ਕੀ ਮੈਂ ਵੋਟ ਪਾ ਸਕਦਾ ਹੂੰ? ਦੇਖੋ, ਤੁਸੀਂ ਚਾਰ ਮਈ ਤੋਂ ਪਹਿਲੇ ਤੁਹਾਡੀ ਐਪਲੀਕੇਸ਼ਨ ਆਇਆ ਹੈ ਤਾਂ ਡੈਫੀਨਿਟਲੀ ਇਹਦੀ ਜੋ ਹੈ ਅਸੀਂ ਅਪਰੂਵ ਕਰਾਂਗੇ। ਚਾਰ ਮਈ ਤੋਂ ਬਾਅਦ ਆਇਆ ਹੈ, ਫਿਰ ਨਹੀਂ ਹੋ ਸਕਦਾ, ਕਿਉਂਕਿ ਚਾਰ ਮਈ ਤੱਕ ਲਾਸਟ ਡੇਟ ਸੀਗਾ। ਅਸੀਂ ਬਾਰ-ਬਾਰ ਐਡਵਰਟਾਈਜ਼ਮੈਂਟ ਦਿੱਤਾ ਹੈ। ਇਨ ਕੇਸ ਚਾਰ ਮਈ ਤੋਂ ਪਹਿਲੇ ਹੈ ਤਾਂ ਡੈਫੀਨਿਟਲੀ ਤੁਹਾਡੇ ਤੁਸੀਂ ਵੋਟ ਕਰ ਪਾਏਗਾ। ਮਿਸਟਰ ਗੁਰਵਿੰਦਰ ਸਿੰਘ ਨੇ ਪੁੱਛਿਆ, ਜਿਹੜੇ ਪੋਲਿੰਗ ਬੂਥ ਪਿੰਡ ਤੋਂ ਬਾਹਰ ਹਨ, ਉੱਥੇ ਟਰਾਂਸਪੋਰਟ ਦਾ ਕੋਈ ਪ੍ਰਬੰਧ ਹੋਵੇਗਾ?
ਤੋ ਬੇਸਿਕਲੀ ਨਾਰਮਲੀ ਪੋਲਿੰਗ ਸਟੇਸ਼ਨ ਸਾਡੀ ਜੋ ਹੈ, ਉਹ ਕਿਸੇ ਵੀ ਵੋਟਰ ਤੋਂ ਦੋ ਕਿਲੋਮੀਟਰ ਤੋਂ ਵੱਧ ਨਹੀਂ ਹੈ। ਤੋ ਕਿਸੇ ਕਿਤੇ ਦੋ ਕਿਲੋਮੀਟਰ ਤੋਂ ਵੱਧ ਵੀ ਹੈ, ਉੱਥੇ ਤੁਹਾਨੂੰ ਕੋਈ ਟਰਾਂਸਪੋਰਟ ਦੀ ਅਰੇਂਜਮੈਂਟ ਚਾਹੀਦਾ ਹੈ, ਤਾਂ ਤੁਸੀਂ ਡੈਫੀਨਿਟਲੀ ਆਪਣੇ district election officer cum D C ਨੂੰ ਤੁਸੀਂ ਰਿਕੁਐਸਟ ਕਰ ਸਕਦੇ ਹੋ। ਕਿਤੇ ਸਪੈਸ਼ਲੀ ਪੀਡਬਲਯੂਡੀ ਵੋਟਰਸ ਔਰ ਪਚਾਸੀ ਵੋਟਰਸ ਵਾਸਤੇ ਅਸੀਂ ਡੈਫੀਨਿਟਲੀ ਵਹੀਕਲਸ ਦਾ ਪ੍ਰਬੰਧ ਕਰਾਂਗੇ। ਪਰ ਵੈਸੇ ਤਾਂ ਕਿਸੇ ਦੋ ਕਿਲੋਮੀਟਰ ਤੋਂ ਵੱਧ ਵਾਲੇ ਕਿਸੇ ਪੋਲਿੰਗ ਸਟੇਸ਼ਨ ਹੈ ਨਹੀਂ ਹੈ ਔਰ ਪੰਜਾਬ 'ਚ ਟਰਾਂਸਪੋਰਟ ਦਾ ਕੋਈ ਇਸ਼ੂ ਨਹੀਂ ਹੁੰਦਾ ਹੈ। ਤੋ ਇਸ ਕਰਕੇ ਤੁਸੀਂ, ਪਰ ਫਿਰ ਵੀ ਤੁਹਾਡੀ ਰਿਕੁਐਸਟ ਹੈ, ਕਿਸੇ ਨੂੰ ਕਿਸੇ ਨੂੰ ਰਿਕੁਐਸਟ ਕਰਨਾ ਹੈ ਤਾਂ ਡੈਫੀਨਿਟਲੀ ਆਪਣੇ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਜਾਂ ਰਿਟਰਨਿੰਗ ਆਫੀਸਰ ਜਾਂ ਐਡੀਸ਼ਨਲ ਅਸਿਸਟੈਂਟ ਰਿਟਰਨਿੰਗ ਆਫੀਸਰ, ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹੋ। ਮਨਪ੍ਰੀਤ ਸਿੰਘ, ਵੋਟਰ ਲਿਸਟ ਸੀਓ ਪੰਜਾਬ ਦੀ ਵੈਬਸਾਈਟ ਉੱਤੇ ਕਦੋਂ ਅਪਲੋਡ ਹੋਵੇਗੀ? ਇਹ ਫਾਈਨਲ ਸਾਡੀ ਵੋਟਰ ਲਿਸਟ ਹੈ, ਉਹ ਅਜੇ ਫਾਈਨਲਾਈਜ਼ ਹੋ ਰਿਹਾ। ਉਸ ਤੋਂ ਬਾਅਦ ਡੈਫੀਨਿਟਲੀ ਉੱਨੀ ਤੋਂ ਬਾਅਦ ਤੁਹਾਨੂੰ voter list, final voter list ਹੈ, ਮਤਲਬ ਚੌਦਾਂ ਤੱਕ ਜਿੰਨੇ ਵੀ ਐਡੀਸ਼ਨ ਡਿਲੀਸ਼ਨ ਵਗੈਰਾ ਹੋਇਆ ਹੈ, ਉਹਦੀ ਜੋ ਫਾਈਨਲ ਵੋਟਰ ਲਿਸਟ ਹੈ, ਉੱਨੀ ਤੋਂ ਬਾਅਦ ਸਾਡੀ ਵੈਬਸਾਈਟ ਤੇ ਅਵੇਲੇਬਲ ਹੋਵਾਂਗੇ। ਮਿਸਟਰ ਸ਼ਿਵ ਕੁਮਾਰ ਸ਼ੁਕਲਾ ਨੇ ਪੁੱਛਿਆ, ਇੱਕ ਜੂਨ ਨੂੰ ਸਾਰੀਆਂ ਫੈਕਟਰੀਆਂ ਬੰਦ ਹੋਵੇਗੀ? ਜਾਂ ਡੈਫੀਨਿਟਲੀ ਅਸੀਂ ਸਾਰੇ ਜੋ ਇੱਕ ਜੂਨ ਨੂੰ ਸਾਡੇ ਵੋਟਰਸ ਹੈ, ਉਹਨਾਂ ਵਾਸਤੇ ਸਾਰੇ ਆਲਰੇਡੀ ਹੌਲੀਡੇ ਡਿਕਲੇਅਰ ਕੀਤੀ ਹੈ ਤੇ ਉਹ ਕਿਸੇ ਲੇਬਰਸ ਵਾਸਤੇ ਵੀ ਉਹ ਪੇਡ ਹੌਲੀਡੇ ਰਹੇਗੀ ਔਰ ਸਾਡੀ ਜੋ ਪੰਜਾਬ ਦੀ ਆਸ-ਪਾਸ ਦੀ ਸਟੇਟਸ ਹੈ, ਉਹਨਾਂ ਨੇ ਵੀ ਜਿੱਥੇ ਇਨ ਕੇਸ ਪੰਜਾਬ ਦੇ ਵੋਟਰਸ ਵਾਸਤੇ ਉਹਨਾਂ ਨੂੰ ਪੇਡ ਹੌਲੀਡੇ ਡਿਕਲੇਅਰ ਕੀਤਾ ਹੈ, ਤੋ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਵੋਟਿੰਗ ਵਾਸਤੇ ਉਹ ਜਾ ਸਕਦੇ ਹੈ ਤੇ ਉਹਨਾਂ ਨੂੰ ਪੇਡ ਹੌਲੀਡੇ ਰਹੇਗੀ ਉਸ ਦਿਨ। ਤੋ ਇਹ ਸੀਗਾ, ਕੁਝ ਕੁਐਸਚਨਸ ਸਾਡੇ ਕੋਲ ਆਏ ਹੈ। ਤਾਂ ਹੋਰ ਵੀ ਤੋਂ ਤੁਹਾਨੂੰ ਕੋਈ ਵੀ ਕੁਐਰੀਜ਼ ਵਗੈਰਾ ਹੈ, ਤੁਸੀਂ ਪਾ ਸਕਦੇ ਹੋ, ਅਸੀਂ ਉਹਨਾਂ ਦੀ ਵੀ ਰਿਪਲਾਈ ਅਗਲੇ।